ਆਟੋ ਵੀ ਬੜੇ ਆਰਾਮ ਨਾਲ ਨਿਕਲ ਰਹੇ ਆ। ਇਹ ਬੰਦ ਸੀਗੇ ਜੀ ਫਾਟਕ, ਜਿਹਦੇ ਕਰਕੇ ਲੋਕਾਂ ਨੂੰ ਥੋੜੀ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਸੀਗਾ। ਆਹ ਤੁਸੀਂ ਦੇਖ ਸਕਦੇ ਹੋ, ਇਸ਼ਮੀਤ ਚੌਂਕ ਹੈਗਾ ਜੀ ਸਾਹਮਣੇ। ਵਧੀਆ ਕੰਮ ਕੀਤਾ ਹੈ ਰੇਲਵੇ ਪ੍ਰਸ਼ਾਸਨ ਵੱਲੋਂ।
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੋ ਲਾਈਨ ਕੀਤੀ ਉਹਨਾਂ ਨੇ।
ਹਾਂਜੀ। ਹੈਗੀ ਹੈ ਜੀ ਮਜ਼ਬੂਤ। ਆ ਦੇਖੋ, ਲੋਕ ਵੀ ਲੱਗਿਆ ਹੋਇਆ। ਆ ਵੀ ਸਟੀਲ ਦਾ ਵਧੀਆ ਬੇਸ ਬਣਾਇਆ ਹੋਇਆ, ਕਿਉਂਕਿ ਟ੍ਰੇਨ ਬਹੁਤ ਹੈਵੀ ਹੁੰਦੀ ਹੈ, ਲੰਘਦੀ ਹੈ। ਆ ਦੇਖੋ, ਹੁਣ ਗੱਡੀਆਂ ਆਰਾਮ ਨਾਲ ਨਿਕਲਣਗੀਆਂ, ਕੋਈ ਪ੍ਰੋਬਲਮ ਨਹੀਂ ਆਏਗੀ, ਬਿਲਕੁਲ ਸਮੂਥਲੀ ਲੰਘਿਆ ਜਾ ਰਿਹਾ ਹੈ। ਲੋਕੀ ਖੁਸ਼ ਹੈਗੇ ਕਿ ਇੱਥੇ ਫਾਟਕ ਖੁੱਲ ਚੁੱਕੇ ਨੇ ਤੇ ਲੋਕੀ ਆਪਣਾ ਸਮਾਨ ਵੀ ਲੈ ਕੇ ਨਿਕਲਦੇ ਨੇ। ਵਧੀਆ ਕੰਮ ਕੀਤਾ। ਖਤਰਾ, ਡੇਂਜਰ, ਪੱਚੀ ਹਜ਼ਾਰ ਵੋਲਟ। ਦੋਨੋਂ ਸਾਈਡ ਲੋਕੀ ਆ ਰਹੇ ਨੇ। ਸਾਹਮਣੇ ਲੋਕੀ ਹੀਰੋ ਬੇਕਰੀ ਚੌਂਕ ਆ ਕੇ ਇਸ਼ਮੀਤ ਚੌਂਕ ਵੱਲ ਜਾਂਦੇ ਨੇ ਤੇ ਇਸ਼ਮੀਤ ਚੌਂਕ ਵੱਲ ਆ ਕੇ ਹੀਰੋ ਬੇਕਰੀ ਤੱਕ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ। Ludhiana Information ਦੇ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਡਾ ਗੁਪਤਾ। ਤੁਹਾਨੂੰ ਦਿਖਾ ਦਈਏ ਜੀ, ਅਸੀਂ ਖੜੇ ਹਾਂ ਇਸ਼ਮੀਤ ਚੌਂਕ। ਪਿੱਛੇ ਤੁਸੀਂ ਦੇਖ ਸਕਦੇ ਹੋ, ਨਵੀਂ ਰੇਲਵੇ ਲਾਈਨਾਂ ਬਣੀਆਂ ਹੈਗੀਆਂ ਜੀ। ਫਾਟਕ ਬੰਦ ਸੀਗੇ, ਹੁਣ ਖੁੱਲ ਚੁੱਕੇ ਆ। ਤੁਹਾਨੂੰ ਦਿਖਾਉਂਦੇ ਆ ਪਿੱਛੇ ਦਾ ਸਾਰਾ ਵਿਊ, ਕਿੰਨਾ ਕੰਮ ਹੋਇਆ। ਜਿਵੇਂ ਕਿ ਤੁਹਾਨੂੰ ਦੱਸ ਦਈਏ ਜੀ, ਇਸ਼ਮੀਤ ਚੌਂਕ ਖੜੇ ਸੀਗੇ, ਆ ਰੇਲਵੇ ਲਾਈਨਾਂ ਬਣੀ ਸੀਗੀਆਂ ਨਵੀਆਂ, ਤੁਸੀਂ ਦੇਖ ਸਕਦੇ ਹੋ। ਰੇਲਵੇ ਵੱਲੋਂ ਕੰਮ ਇਹ ਕੀਤਾ ਗਿਆ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਹਲੇ ਇੱਥੇ ਤੱਕ ਕੰਮ ਕੀਤਾ ਹੋਇਆ, ਅੱਗੇ ਕੰਮ ਹੋਣਾ ਤਾਂ ਇਹ ਜਿਹੜੀ ਲਾਈਨ ਹੈ ਸ਼ੁਰੂ ਹੋਏਗੀ ਬਣਨੀ। ਲੋਕਾਂ ਦੀ ਸਹੂਲਤ ਦੇ ਲਈ ਇਹ ਲਾਈਨ ਜਿਹੜੀ ਹੈ ਹਲੇ ਚੱਲੇਗੀ, ਪਰ ਫਾਟਕ ਜਿਹੜੇ ਹੈਗੇ ਆ ਖੋਲ ਦਿੱਤੇ ਗਏ ਹੈਗੇ ਆ। ਜਿਹੜਾ ਬਾਕੀ ਕੰਮ ਹੈ ਚੱਲੇਗਾ। ਤੁਸੀਂ ਦੇਖ ਸਕਦੇ ਹੋ, ਆਟੋ ਵੀ ਬੜੇ ਆਰਾਮ ਨਾਲ ਨਿਕਲ ਰਹੇ ਆ। ਇਹ ਬੰਦ ਸੀਗੇ ਜੀ ਫਾਟਕ, ਜਿਹਦੇ ਕਰਕੇ ਲੋਕਾਂ ਨੂੰ ਥੋੜੀ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਸੀਗਾ। ਆਹ ਤੁਸੀਂ ਦੇਖ ਸਕਦੇ ਹੋ, ਇਸ਼ਮੀਤ ਚੌਂਕ ਹੈਗਾ ਜੀ ਸਾਹਮਣੇ। ਵਧੀਆ ਕੰਮ ਕੀਤਾ ਹੈ ਰੇਲਵੇ ਪ੍ਰਸ਼ਾਸਨ ਵੱਲੋਂ। ਆ ਤੁਸੀਂ ਦੇਖ ਸਕਦੇ ਹੋ, ਟਾਈਲਾਂ ਲੱਗੀ ਹੋਈਆਂ, ਇਹਦੇ ਉੱਤੋਂ ਗੱਡੀ ਲੰਘੇਗੀ। ਸਾਹਮਣੇ ਬੈਰੀਕੇਡ ਵੀ ਦੇਖ ਸਕਦੇ ਹੋ ਲਗਾਏ ਗਏ ਆ। ਉਧਰੋਂ ਸਾਈਡ ਵੀ ਲੋਕੀ ਜਾ ਰਹੇ ਨੇ। ਹੁਣੇ ਕੰਮ ਹੋ ਚੁੱਕਿਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਖਤਰਾ, ਡੇਂਜਰ, ਪੱਚੀ ਹਜ਼ਾਰ ਵੋਲਟ। ਦੋਨੋਂ ਸਾਈਡ ਲੋਕੀ ਆ ਰਹੇ ਨੇ। ਸਾਹਮਣੇ ਲੋਕੀ ਹੀਰੋ ਬੇਕਰੀ ਚੌਂਕ ਆ ਕੇ ਇਸ਼ਮੀਤ ਚੌਂਕ ਵੱਲ ਜਾਂਦੇ ਨੇ ਤੇ ਇਸ਼ਮੀਤ ਚੌਂਕ ਵੱਲ ਆ ਕੇ ਹੀਰੋ ਬੇਕਰੀ ਤੱਕ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ, ਵਧੀਆ ਕੰਮ ਪ੍ਰਸ਼ਾਸਨ ਨੇ ਕੀਤਾ।
ਕੰਮ ਪੂਰਾ ਹਾਲੇ ਹੋਣਾ, ਲਾਈਨਾਂ ਦੂਜੇ ਸਾਈਡ ਦੀਆਂ ਹਾਲੇ ਕੰਪਲੀਟ ਹੋਣੀ ਹੈ, ਪਰ ਲੋਕਾਂ ਦੀ ਸਹੂਲਤ ਦੇ ਲਈ ਇਹ ਜਿਹੜੇ ਫਾਟਕ ਹੈ ਖੋਲ੍ਹ ਦੇ ਕੇ। ਭਾਜੀ, ਇਹ ਜਿਹੜੇ ਤੁਸੀਂ ਲੰਘੇ ਹੋ, ਕਿੱਦਾਂ ਦਾ ਤੁਹਾਨੂੰ ਫੀਲ ਹੋਇਆ?
ਹਾਂਜੀ ਹਾਂਜੀ।
ਕਿਉਂਕਿ ਇਹ ਪਹਿਲੇ ਬੰਦ ਸੀਗੇ।
ਇਹ ਲਾਈਨਾਂ ਪੈ ਰਹੀਆਂ ਜੀ ਨਵੀਆਂ।
ਹਾਂ, ਤੁਸੀਂ ਲੰਘੇ ਹੋ, ਥੋੜਾ ਕਿੱਦਾਂ ਦਾ ਲੱਗਿਆ?
ਹਾਂਜੀ।
ਵਧੀਆ ਲੱਗਿਆ?
ਵਧੀਆ ਲੱਗਿਆ ਜੀ।
ਕੀ ਕਹਿਣਾ ਚਾਹੋਗੇ?
ਬਸ thank you ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੋ ਲਾਈਨ ਕੀਤੀ ਉਹਨਾਂ ਨੇ।
ਹਾਂਜੀ, ਅਸੀਂ ਦੇਖ ਸਕਦੇ ਹੋ, ਆ ਦੇਖੋ ਅੰਕਲ ਵੀ ਲੰਘਦੇ ਨੇ। अंकल जी, जो फाटक जो बन गए हैं रेलवे लाइन है, कैसा लग रहा है? अब तो आपको इजी हो गया यहाँ पर निकलना।
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਜੀ।
ਆ ਤੁਸੀਂ ਦੇਖ ਸਕਦੇ ਹੋ ਲੋਕ ਨਿਕਲਦੇ ਨੇ ਤੇ ਲੋਕਾਂ ਨੂੰ ਵਧੀਆ ਫੀਲ ਹੋ ਰਿਹਾ। ਕਾਰਾਂ ਵੀ ਤੁਸੀਂ ਦੇਖ ਸਕਦੇ ਹੋ ਬੜੀ ਆਰਾਮ ਨਾਲ ਨਿਕਲ ਰਹੀਆਂ। ਮਿੱਡਾ ਚੌਂਕ ਦੇ ਜਿਹੜੇ ਫਾਟਕ ਹੈ ਉਹ ਜ਼ਰੂਰ ਬੰਦ ਕੀਤੇ ਗਏ ਨੇ। ਆ ਤੁਸੀਂ ਦੇਖੋ ਕਾਰਾਂ ਬੜੀ ਸਮੂਥਲੀਆਂ ਲੰਘ ਰਹੀਆਂ। ਆ ਤੁਹਾਨੂੰ ਇਹ ਵੀ ਦਿਖਾ ਦਈਏ, ਆ ਜਿਹੜੇ ਪੱਥਰ ਪਾਏ ਗਏ ਹੈਗੇ ਆ, ਰੇਲਵੇ ਲਾਈਨਾਂ ਨਵੀਆਂ ਜਿਹੜੀ ਬਣੀਆਂ, ਇਹਦੇ ਉੱਪਰੋਂ ਗੱਡੀ ਲੰਘੇਗੀ। ਆ ਸਟੀਲ ਦੀ ਹੈਗੀ ਹੈ ਜੀ ਮਜ਼ਬੂਤ। ਆ ਦੇਖੋ ਲੋਕ ਵੀ ਲੱਗਿਆ ਹੋਇਆ, ਆ ਵੀ ਸਟੀਲ ਦਾ ਵਧੀਆ ਬੇਸ ਬਣਾਇਆ ਹੋਇਆ, ਕਿਉਂਕਿ ਟ੍ਰੇਨ ਬਹੁਤ ਹੈਵੀ ਹੁੰਦੀ ਹੈ, ਲੰਘਦੀ ਹੈ। ਆ ਦੇਖੋ ਹੁਣ ਗੱਡੀਆਂ ਆਰਾਮ ਨਾਲ ਨਿਕਲਣਗੀਆਂ, ਕੋਈ ਪ੍ਰੋਬਲਮ ਨਹੀਂ ਆਏਗੀ, ਬਿਲਕੁਲ ਸਮੂਥਲੀ ਲੰਘਿਆ ਜਾ ਰਿਹਾ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਦੇ ਗੱਲ ਪਹੁੰਚੇ ਕਿ ਇਹ ਜਿਹੜੇ ਫਾਟਕ ਹੈਗੇ ਆ ਜ਼ਰੂਰ ਖੁੱਲ ਚੁੱਕੇ ਹੈਗੇ ਆ। ਆ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖੋ ਜੀ, ਵਧੀਆ ਕੰਮ ਜਿਹੜਾ ਹੋਇਆ, ਲਾਈਨਾਂ ਬਣ ਚੁੱਕੀਆਂ। ਮਿੱਡਾ ਚੌਂਕ ਦਾ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਹੁਣ ਵਧੀਆ ਕੰਮ ਹੋ ਰਿਹਾ, ਗੱਡੀਆਂ ਦੋਨੋਂ ਸਾਈਡ ਤੋਂ ਲੰਘ ਰਹੀਆਂ। ਭਗਵੰਤ ਮਾਨ ਸਾਹਿਬ ਦੀ ਸਰਕਾਰ, ਰੇਲਵੇ ਨੇ ਵਧੀਆ ਕੰਮ ਕੀਤਾ ਹੈ। ਭਾਜੀ, ਇਹ ਜਿਹੜੀ ਲਾਈਨਾਂ ਬਣੀਆਂ ਇਹਦੇ ਬਾਰੇ ਕੀ ਕਹੋਗੇ, ਜਿਹੜਾ ਹੁਣ ਕੰਮ ਹੋ ਗਿਆ?
बढ़िया ही है।
ਸਰਕਾਰ ਵਧੀਆ ਕੰਮ ਕਰ ਰਹੀ ਹੈ।
हाँ जी, हाँ जी।
ਮੋਦੀ ਸਾਹਿਬ ਕੇ ਬਾਰੇ ਮੈਂ ਕਿਆ ਕਹੋਗੇ?
बहुत साफ, बहुत अच्छे काम कर रहे हैं।
ਜਿਵੇਂ ਤੁਸੀਂ ਦੇਖ ਸਕਦੇ ਹੋ ਲੋਕੀ ਖੁਸ਼ ਹੈਗੇ ਆ ਕਿ ਵਧੀਆ ਕੰਮ ਕਰ ਰਹੀ ਹੈ ਸਰਕਾਰਾਂ, ਇਦਾਂ ਹੀ ਵਧੀਆ ਕੰਮ ਕਰਦੀ ਰਹਿਣ। ਬਾਕੀ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਬੜੀ ਸਮੂਥਲੀ ਲੰਘਦਾ ਹੈ। ਲੋਕੀ ਖੁਸ਼ ਹੈਗੇ ਕਿ ਇੱਥੇ ਫਾਟਕ ਖੁੱਲ ਚੁੱਕੇ ਨੇ ਤੇ ਲੋਕੀ ਆਪਣਾ ਸਮਾਨ ਵੀ ਲੈ ਕੇ ਨਿਕਲਦੇ ਨੇ, ਵਧੀਆ ਕੰਮ ਕੀਤਾ। ਬਾਕੀ ਦੇਖਦੇ ਆਂ ਹੁਣ ਮਿੱਡਾ ਚੌਂਕ ਦੇ ਜਿਹੜੇ ਫਾਟਕ ਹੈਗੇ ਕਦ ਤੱਕ ਖੁੱਲਣਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਇਦਾਂ ਦੀ ਖਬਰਾਂ ਦਿਖਾਉਂਦੇ ਰਵਾਂਗੇ। ਜਿਵੇਂ ਕਿ ਤੁਹਾਨੂੰ ਦਿਖਾਇਆ, ਇਸ਼ਮੀਤ ਚੌਂਕ ਖੜੇ ਸੀਗੇ ਜੀ, ਰੇਲਵੇ ਲਾਈਨਾਂ ਜਿਹੜੀ ਡਬਲ ਹੋਣੀ ਸੀਗੀਆਂ ਹੋ ਚੁੱਕੀਆਂ, ਪਰ ਹਲੇ ਕੰਪਲੀਟ ਨਹੀਂ ਹੋਈਆਂ। ਕੰਪਲੀਟ ਜਦ ਹੋਣਗੀ ਫਿਰ ਵਧੀਆ ਕੰਮ ਹੋਏਗਾ, ਪਰ ਹਲੇ ਜੋ ਹੈ ਪਿੱਛੇ ਤੁਸੀਂ ਦੇਖ ਸਕਦੇ ਹੋ ਇਹ ਫਾਟਕ ਜਿਹੜੇ ਖੋਲ ਚੁੱਕੇ ਗਏ ਨੇ ਸਰਕਾਰ ਦੇ ਵੱਲੋਂ, ਰੇਲਵੇ ਵੱਲੋਂ। ਤੇ ਲੋਕਾਂ ਨਾਲ ਗੱਲ ਕੀਤੀ ਹੈ, ਲੋਕੀ ਕਹਿੰਦੇ ਵਧੀਆ ਕੰਮ ਹੋ ਰਿਹਾ ਹੈ, ਇਦਾਂ ਹੀ ਸਰਕਾਰ ਜੋ ਹੈ ਵਧੀਆ ਕੰਮ ਕਰਦੀ ਰਹੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ।